ਕ੍ਰਿਸਟ ਲਾਰਡ ਸਾਰਿਆਂ ਨੂੰ ਜੈ ਮਸੀਦੀ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਰ ਬਹੁਤ ساری ਬਰਕਤ ਦੇ ਚੁਕੇ ਨੇ ਮੈਂ ਚਾਹਨਾ ਤੁਸੀਂ ਸਾਰੇ ਇਸ ਵੀਡੀਓ ਨੂੰ ਪਹਿਲਾਂ ਸੁਣੋ ਤੇ ਫਿਰ ਕਮੈਂਟਸ ਕਰਿਓ ਜਾਣਦੇ ਕਿਉਂ ਕਿ ਮੈਂ ਨਾ ਜੇਕ ਵੀਡੀਓ ਬਾਈ ਸੀ ਉਹਦੇ ਵਿੱਚ ਮੈਂ ਕੋਈ ਕਿਸੇ ਦੀ ਗੱਲ ਨਹੀਂ ਕਰ ਰਿਆ ਲੇਕਿਨ ਲੋਕਾਂ ਨੇ ਬਿਨਾਂ ਸੁਣ ਤੋਂ ਪਹਿਲਾਂ ਹੀ ਬੋਲ ਅੱਗੇ ਪਿੱਛੇ ਕਮੈਂਟਸ ਕੀਤੇ ਨੇ ਠੀਕ ਹੈ ਲੇਕਿਨ ਜਰੂਰ ਮੈਂ ਚਾਹਨਾ ਕੇ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਸੁਣੋ ਕਿਉਂਕਿ ਇੱਕ ਬੜੇ ਗੰਭੀਰ ਮੁੱਦੇ ਤੇ ਮੈਂ ਗੱਲਬਾਤ ਕਰਨ ਜਾ ਰਿਹਾ ਅੱਜ ਜੋ ਸਾਡੀ ਸਮਾਜ ਲਈ 크ਰਿਸਚੀਅਨਿਟੀ ਲਈ ਇਹ ਮੁੱਦਾ ਇਹ ਵਿਸ਼ਾ ਬਹੁਤ ਸਮਝਣ ਵਾਲਾ ਆ ਕਿਉਂਕਿ ਅਗਰ ਆਪਾਂ ਸਮਝਿਆ ਨਹੀਂ ਤਾਂ ਬੜੀਆਂ ਚੀਜ਼ਾਂ ਅੱਗੇ ਪਿੱਛੇ ਹੋਰ ਹੋ ਜਾਣਗੀਆਂ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਥੰਬਨੇਲ ਤੇ ਦੇਖ ਹੀ ਚੁੱਕੇ ਹੋ ਥੰਬਨੇਲ ਦੇ ਉੱਪਰ ਮੇਰਾ ਵਿਸ਼ਾ ਅੱਜ ਕੀਆ। ਤਾਂ ਆઈએ ਆਪਾਂ ਨੂੰ ਆਪਾਂ ਸਟਾਰਟ ਕਰਦੇ ਇਸ ਵਿਸ਼ੇ ਨੂੰ। ਸਭ ਤੋਂ ਪਹਿਲਾਂ ਮੈਂ ਤੁਸੀਂ ਜਾਣਦੇ ਜਿਹੜੇ ਇਹ ਦੋ ਲੜਕੇ ਇੱਕ ਡਾਕਟਰ ਜੀਐਸਟੀ ਵੀ ਵਾਲਾ ਇਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਅੱਗ ਵਾਂਗ। ਤੇ ਉਹਦੇ ਵਿੱਚ ਮੈਂ ਸਾਡੀ ਮੈਰੀਸੀ ਦੋਸ਼ੀ ਠਹਿਰਨਦੀ ਆ। ਤੇ ਮੈਂ ਇਸੇ ਮੁੱਦੇ ਤੇ ਇੱਕ ਬੜੀ ਖਾਸ ਵਿਸ਼ੇ ਨੂੰ ਤੁਹਾਡੇ ਸਾਹਮਣੇ ਰੱਖਣਾ ਚਾਹੁੰਨਾ ਤੇ ਮੈਂ ਚਾਹਨਾ ਕਿ ਤੁਸੀਂ ਸਾਰੇ ਆਪਣੀ رائے ਨੂੰ ਰੱਖਿਓ ਪਹਿਲਾਂ ਸੁਣ ਲਿਓ ਥੋੜਾ ਟਾਈਮ ਕੱਢ ਕੇ ਪਲੀਜ਼ ਫਿਰ ਜ਼ਰੂਰ رائے ਰੱਖਿਓ ਆਪਣੀ ਸੁਮੇਦਨ ਨੂੰ ਦੱਸਣਾ ਚਾਹੁੰਨਾ ਕਿ ਜਿਹੜਾ ਡਾਕਟਰ ਜੀਸਸ ਟੀਵੀ ਵਾਲਾ ਲੜਕਾ ਥੋੜਾ ਕਾਲਾ ਹੈ ਬੰਦਾ ਚੀਆ ਇਹਨੇ ਕਿ ਮੇਰੇ ਮੇਰੇ ਉੱਤੇ ਦੋਸ਼ ਲਗਾਇਆ ਆ ਕਿੰਨਾ ਵੀ ਤੁਸੀਂ ਤੁਸੀਂ ਓ ਤੁਸੀਂ ਜਦੋਂ ਪਾਸਟਰ ਸੀ ਬੀਂਗ ਪਾਸਟਰ ਸੇਵਕਾਈ ਵਿੱਚ ਸੀ ਲੌਂਗ ਟਾਈਮ ਤੁਸੀਂ ਸ਼ਰਾਬੀ ਨਹੀਂ ਤੇ ਤੁਸੀਂ ਖੁਦ ਇਹ ਦੱਸਿਆ ਪਾਸਟਰਾਂ ਨੂੰ ਤੇ ਉਸ ਬਾਅਦ ਕਿੰਨਾ ਵੀ ਇੱਕ ਪਾਸਟਰ ਨੂੰ ਤੁਸੀਂ ਸੁਣ ਕੇ ਤੇ ਪ੍ਰੇਰਿਤ ਹੋਏ ਤੇ ਤੁਸੀਂ ਸ਼ਰਾਬ ਛੱਡ ਦਿੱਤੀ ਬੜਾ ਵੱਡਾ ਦੋਸ਼ ਹੈ ਮੇਰੇ ਉੱਪਰ ਔਰ ਲੱਖਾਂ ਲੋਕਾਂ ਨੇ ਵੀਡੀਓ ਸੁਣੀ ਤੇ ਇਸ ਬੰਦੇ ਨੇ ਕੀ ਕੀਤਾ ਜਿਨ੍ਹਾਂ ਨੇ ਵੀ ਇਹਨੂੰ ਇਹ ਗੱਲ ਦੱਸੀ ਇਹਨੇ ਉਹਨਾਂ ਨੂੰ ਨਹੀਂ ਕਿਹਾ ਕਿ ਭਈ ਮੈਨੂੰ ਇੱਕ ਪ੍ਰੂਫ ਦੋ ਇਸ ਗੱਲ ਦਾ ਮੈਂ ਬਹਿਲਾ ਪੁਸ਼ਟੀ ਕਰਨਾ ਚਾਹੁੰਨਾ ਕਿਉਂਕਿ ਉਹ ਖੁਦਾ ਦੇ ਦਾਸ ਨਹੀਂ ਤੇ ਉਹਨਾਂ ਦਾ ਵੀ ਇੱਕ ਨਾਮ ਹੈ ਉਹਨਾਂ ਦੀ ਇੱਕ ਬੜੀ ਵੱਡੀ ਸੇਵਾ ਆ ਔਰ ਨਾਲੇ ਖੁਦਾ ਦੇ ਦਾਸ ਦੀ ਵੱਡੀ ਸੇਵਾ ਹੀ ਆ ਨਹੀਂ ਆ ਕੋਈ ਵੀ ਇਸ ਦੁਨੀਆ ਵਿੱਚ ਭਾਵੇਂ ਛੋਟਾ ਦਾਸ ਹੈ ਹਰ ਇੱਕ ਦੀ ਇੱਜ਼ਤ ਹੈ ਨਾਲੇ ਉਹ ਖੁਦਾ ਦਾ ਦਾਸ ਆਪਾਂ ਇਦਾਂ ਦਾ ਗੰਭੀਰ ਦੋਸ਼ ਲਾਉਣ ਤੋਂ ਪਹਿਲਾਂ ਉਦੀ ਪੁਸ਼ਟੀ ਤੇ ਕਰ ਲਈ ਉਹਦਾ ਕੋਈ ਪ੍ਰੂਫ ਤੇ ਇਕੱਠਾ ਕਰ ਲਈਏ ਵੈਸੇ ਮੈਂ ਇਹਦੀ ਪੁਸ਼ਟੀ ਕਰ ਚੁੱਕਾ ਬਹਿਲਾ ਇਹਦਾ ਮੈਂ ਲੋਕਾਂ ਨੂੰ ਇਹਦੇ ਬਾਰੇ ਦੱਸ ਚੁੱਕਾ ਫਿਰ ਤੋਂ ਇੱਕ ਵਾਰੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਉਸ ਸਮੇਂ ਮੈਂ ਪਾਸਟਰ ਨਹੀਂ ਮੈਂ ਇੱਕ ਅਮਰੀਕਾ ਦੇ ਗਰੁੱਪ ਵਿੱਚ ਉਸ ਸਮੇਂ ਮੈਂ ਇੱਕ ਠੇਕੇਦਾਰ ਸੀ اچھا ਠੇਕੇਦਾਰ ਹੀ ਵਧੀਆ ਕਮਾਈ ਸੀ ਮੇਰੀ ਤੇ ਮੈਨੂੰ ਮੈਂ ਉਹਦੇ ਵਿੱਚ ਸੂਸਮਾਤ ਜਰ ਦਿੰਦਾ ਹੀ ਤੇ ਮੈਂ ਕੁਝ ਪ੍ਰਚਾਰ ਵੀ ਕਰਦਾ ਹੀ ਕਈ ਤਰ੍ਹਾਂ ਦੀਆਂ ਆਪਸ ਸੰਗਧੀਆਂ ਵੀ ਕਰਦੀ ਲੇਕਿਨ ਐਸਰਾਨੀ ਕਿ ਮੈਂ ਜਿਸ ਤਰ੍ਹਾਂ ਆਪਾਂ ਇੱਕ ਪਾਸਟਰ ਨਿਊ ਕਿ ਤੁੰਦੇ ਹੁੰਦੇ ਹੁੰਦਾ ਕਿਉਂਕਿ ਮੈਂ ਉਹਦੇ ਚ ਇੱਕ ਬਲੀਵਰ ਟਾਈਪ ਸੀ ਲੇਕਿਨ ਇਹ ਗੱਲ ਮੈਂ ਜਦੋਂ ਮੈਨੂੰ ਪਰਮੇਸ਼ੁਰ ਨੇ ਚੁਣਿਆ ਉਸ ਮਿਸ਼ਨ ਨੂੰ ਮੈਂ ਛੱਡਿਆ ਠੁੱਕਰ ਖਾਦੀ ਉਦੋਂ ਵੀ ਮੈਂ ਬੜਾ ਹਾਰਟ ਹੋਇਆ ਮੇਰਾ ਬੜੀਆਂ ਗੱਲਾਂ ਤੋਂ ਮਨ ਅੱਗੇ ਪਿੱਛੇ ਹੋ ਗਿਆ ਪ੍ਰਭੂ ਤੋਂ ਤੇ ਫਿਰ ਪ੍ਰਭੂ ਨੇ ਮੈਨੂੰ ਦਰਸ਼ਨ ਦਿੱਤਾ ਤੇ ਮੈਨੂੰ ਆਪਣੀ ਸੇਵਾ ਲਈ ਵੱਡੀ ਕਾਲਿੰਗ ਨਾਲ ਚੁਣਿਆ ਤੇ ਮੈਂ ਸੇਵਾ 'ਚ ਆਇਆ ਲੇਕਿਨ ਇਸ ਬੰਦੇ ਨੇ पुष्टि ਕੀਤੇ ਬਿਨਾ ਮੇਰੇ ਤੇ ਦੋਸ਼ ਲਾਤਾ ਜਦ ਕਿ ਬਾਈਬਲ ਵੀ ਕਹਿੰਦੀ ਆ ਕਿ ਜਦ ਤੱਕ ਕਿਸੇ ਦਾ ਪਾਪ ਪ੍ਰਗਟ ਨਾ ਹੋ ਜਾਏ ਪ੍ਰੂਫ ਨਾ ਜਾਏ ਉਹਨੂੰ ਦੋਸ਼ੀ ਨਾ ਢਰਾਈ ਪਰ ਇਸ ਬੰਦੇ ਨੇ ਬਿਨਾ ਪੁਸ਼ਟੀ ਬਿਨਾ ਪ੍ਰੂਫ ਤੋਂ ਮੈਨੂੰ ਦੋਸ਼ੀ ਢਰਾਤਾ ਮੈਂ ਇਹਨੂੰ ਕੁਛ ਨਹੀਂ ਕਿਹਾ ਫਿਰ ਉਸ ਤੋਂ ਬਾਅਦ ਸਾਡੇ ਪ੍ਰਧਾਨ ਦੇ ਨਾਲ ਅਸ਼ਲੀਲ ਜੜੀ ਉਹਦੀ ਫੋਟੋ ਸੀ ਪ੍ਰਧਾਨ ਦੀ ਇੱਕ ਔਰਤ ਨਾਲ ਅਸ਼ਲੀਲ ਫੋਟੋ ਉਹਨੂੰ ਵਾਇਰਲ ਕੀਤਾ ਇਹਦੇ ਦੋਸਤ ਨੇ ਦੇ ਨਹੀਂ ਠੀਕ ਹੈ ਬੜਾ ਚੰਗਾ ਭਲਾ ਮੈਨੂੰ ਕਿਹਾ ਬੜਾ ਇਨਸਰਟ ਕੀਤਾ ਦੇ ਚ ਫਿਰ ਵੀ ਮੈਂ ਇਹਨਾਂ ਨੂੰ ਜਿਆਦਾ ਕੁਛ ਨਹੀਂ ਗਿਆ ਠੀਕ ਹੈ ਲੇਕਿਨ ਸਵਾਲ ਹੈ ਕਿ ਇਹ ਬੰਦਾ ਹੁਣ ਜਦੋਂ ਔਰਤ ਨੇ ਐਕਸ਼ਨ ਲਿਆ ਇਸ ਗੱਲ ਨੂੰ ਥੋੜਾ ਜਿਹਾ ਮੇਚਾਨਾ 크੍ਰਿਸਚਨ ਸਮਾਜ ਜਿਹੜਾ ਵੀ ਕੋਈ ਵੀਡੀਓ ਸੁਣੀਏ ਨੂੰ ਸ਼ਰੂਰ ਜਿਆਦਾ ਜਿਆਦਾ ਲੋਕਾਂ ਨੂੰ ਸ਼ੇਅਰ ਕਰਿਓ ਕਿਉਂਕਿ ਦੇਖੋ ਇਹ ਜ਼ਰੂਰੀ ਆ ਕਿ ਲੋਕਾਂ ਨੂੰ ਸੱਚ ਸਮਝ ਆਣਾ ਚਾਹੀਦਾ ਸਾਰਾ ਵਿਸ਼ਾ ਸਮਝ ਆਣਾ ਚਾਹੀਦਾ ਮੇਰੀ ਹੰਬਲ ਰਿਕੁਐਸਟ ਹੈ ਕਿ ਇਹਨੂੰ ਅੱਛੇ ਤਰੀਕੇ ਨਾਲ ਸੁਣੋ ਔਰ ਲੋਕਾਂ ਨੂੰ ਦੱਸੋ ਠੀਕ ਹੈ ਮਤਲਬ ਸ਼ੇਅਰ ਕਰੋ ਜਦਾ ਜਦੋਂ ਐਕਸ਼ਨ ਚਾਹੀ ਮੈਨੂੰ ਪਹਿਲੇ ਡਰ ਸੀ ਕਿਉਂਕਿ ਮੈਂ ਬੋਲ ਵੀ ਰਹੀ ਸੀ ਕਿ ਭਾਈ ਤੁਸੀਂ ਕ੍ਰਿਸ਼ਨੋ ਕੇ ਕਿਸੇ ਦੀ ਫੋਟੋ ਨੂੰ ਕਿਦਾਂ ਦਾ ਵਾਇਰਲ ਕਰ ਸਕਦੇ ਹੋ ਇਹ ਕੋਣ ਔਰਤ ਕੋਣ ਨਹੀਂ ਆ ਇਹ ਮੈਟਰ ਹੈਗਾ ਯਾਨੀਗਾ ਆਪਾਂ ਨੂੰ ਤੇ ਪੱਕਾ ਪਤਾ ਨਹੀਂ ਹੈ ਤੇ ਜੇ ਉਹਨੂੰ ਪਤਾ ਲੱਗ ਜਾਏ ਜਾਂ ਉਹਦੇ ਉਹਦਾ ਉਹ ਇੰਨਾ ਜਿਹੜੀ ਉਹ ਮਤਲਬ ਦੁਨੀਆ ਨੇ ਸਾਹਮਣੂ ਨੂੰ ਇੰਨਾ ਲਜਿਤ ਕੀਤਾ ਗਿਆ ਜਲੀਲ ਕੀਤਾ ਗਿਆ ਸ਼ਰੀਲ ਕੀਤਾ ਗਿਆ ਉਹਦਾ ਕੈਰੈਕਟਰ ਕੀ ਹੈ ਨਾ ਤੇ ਤੁਹਾਨੂੰ ਬੋਦਨਾ ਮੈਨੂੰ ਇੱਕ ਖੁਦਾ ਗਵਾਹ ਅੱਜ ਵੀ ਜਿਹੜੀਆਂ ਪਹਿਲਾਂ ਗੱਲਾਂ ਬੋਲੀਆਂ ਇਦਾਂ ਹੀ ਆ ਸੁਣ ਫਿਰ ਤੁਸੀਂ ਆ ਦੂਸਰੀ ਵੀਡੀਓ ਵਿੱਚ ਜਦੋਂ ਨੇ ਐਕਸ਼ਨ ਲਿਆ ਉਹ ਲੜਕੇ ਦੇ ਮੂੰਹ ਦੇ ਚਪੇੜਾ ਮਾਰੀਆਂ ਤੇ ਤੁਸੀਂ ਬੋਲਿਆ ਕਿ ਹੱਡੇ ਤੱਕ ਤੇ ਇੱਕ ਘੁੰਮਦੀ ਘੁੰਮਦੀ ਫੋਟੋ ਆਈ ਸੀ ਉਪਈ ਤੁਹਾਡੀ ਸਟੇਟਮੈਂਟ ਕਿ ਸਾਡੇ ਤੱਕ ਘੁੰਮਦੀ ਘੁੰਮਦੀ ਫੋਟੋ ਆਈ ਹੈ ਤੇ ਜੇ ਤੁਹਾਡੇ ਕੋਲ ਘੁੰਮਦੀ ਘੁੰਮਦੀ ਫੋਟੋ ਆਈ ਤੇ ਤੁਸੀਂ ਉਹਨੂੰ ਕਿਉਂ ਵਾਇਰਲ ਕਰੀ ਜੀ ਉਹਦੀ ਪੁਸ਼ਟੀ ਤੇ ਕਰ ਲੋ ਵੀ ਵਾਕਿਆ ਇਹ ਮੈਟਰ ਹੈਗਾ ਜਾਂ ਨਹੀਂ ਹੈਗਾ ਨਹੀਂ ਨਿਆਂ ਕਰੋ ਜਿਹੜੇ ਵੀ ਲੋਕ ਇਸ ਵੀਡੀਓ ਨੂੰ ਸੁਨੇਹਾ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਇਹਨਾਂ ਨੇ ਕੋਈ ਪੁਸ਼ਟੀ ਕੋਈ ਇਹਦਾ ਪ੍ਰੂਫ ਨਹੀਂ ਲਿਆ ਲੇਕਿਨ ਮੈਂ ਜਿਤੋਂ ਤੱਕ ਦੱਸਣਾ ਚਾਹੁੰਦਾ ਕਿਉਂਕਿ ਮੇਰੇ ਕੋਲ ਤਾਂ 2 ਸਾਲ ਪਹਿਲਾਂ ਦੀ ਹੀ ਫੋਟੋ ਹੈ ਲੇਕਿਨ ਮੈਂ ਉਹਨੂੰ ਦੋਸ਼ੀ ਇਸ ਕਰਕੇ ਨਹੀਂ ਠਹਿਰਾਇਆ ਨਾ ਉਹ ਮੇਰਾ ਸਪਿਰਚੁਅਲ ਸਨ ਨਹੀਂ ਨਾ ਸਾਡਾ ਬਲੀਵਰ ਸੀ ਨਾ ਸਾਡੀ ਚਰਚ ਦਾ ਮੈਂਬਰ ਸੀ ਨਾ ਉਹਨੂੰ ਮੈਂ ਬਪਤਿਸਮਾ ਦਿੱਤਾ ਹੀ ਉਹ ਐਜ਼ ਅ ਇੱਕ ਪੋਲੀਟੀਕਲ ਪ੍ਰਧਾਨ ਮੇਰੇ ਕੋਲ ਆਪਣੇ ਸੇਵਾ ਲਈ ਆਇਆ ਮੈਨੂੰ ਜ਼ਰੂਰ ਸੀ ਕੁਝ ਕੰਮਾਂ ਲਈ ਤੇ ਮੈਂ ਜਦੋਂ ਫੋਟੋ ਆਈ ਤੇ ਮੈਂ ਉਹਨੂੰ ਫੋਟੋ ਤੋਂ ਕਿਦਾਂ ਦੋਸ਼ੀ ਠਹਿਰਾਂਦਾ ਮੈਂ ਸੋਚਦਾ ਇਹ ਐਡਿਟ ਵੀ ਕੀਤੀ ਹੋ ਸਕਦੀ ਹੈ ਜਾਂ ਇਹਦੇ ਕੋਈ ਦੁਸ਼ਮਣ ਵੀ ਹੋ ਸਕਦੇ ਆ ਜਾਂ ਪਤਾ ਨਹੀਂ ਕੀ ਹੈ ਮੈਟਰ ਤਾਂ ਮੈਂ ਪਹਿਲਾਂ ਵੀ ਇਹ ਗੱਲ ਦੱਸ ਦੱਸ ਚੁੱਕਾ ਹਾਂ ਪ੍ਰੂਫ ਦੇ ਚੁੱਕਾ ਇਸ ਗੱਲ ਨੂੰ ਲੇਕਿਨ ਜਦੋਂ ਟਾਈਮ ਆਇਆ ਇਹ ਮੁੱਦਾ ਉੱਠ ਗਿਆ ਤੇ ਜੋ ਮੇਰਾ ਅਗੂ ਇਹ ਹੁੰਦਾ ਨਾਤਾ ਸੀ ਉਹ ਮੈਂ ਨਿਭਾਇਆ ਮੈਂ ਪਛਤਾਵਾ ਕਰਾਇਆ ਉਹਦਾ ਉਹਦਾ ਪਛਤਾਵਾ ਸਹੀ ਹੈ ਜਾਂ ਨਹੀਂ ਸਹੀ ਉਹਨੇ ਮਨ ਤੋਂ ਕੀਤਾ ਜਾਂ ਨਹੀਂ ਕੀਤਾ ਖੁਦਾ ਜਾਣੇ ਉਹ ਜਾਣੇ ਮੈਂ ਤੇ ਸੱਚੇ ਮਨ ਤੋਂ ਕਰਾਇਆ ਜੋ ਮੇਰੀ ਸੇਵਾ ਹੈ ਜੋ ਮੇਰੀ ਡਿਊਟੀ ਦੁਨੀਆ ਦੇ ਸਾਹਮਣੇ ਸੰਗਤ ਦੇ ਸਾਹਮਣੇ ਲੇਕਿਨ ਹੁਣ ਸਵਾਲ ਇਹ ਆ ਤੁਸੀਂ ਇਹ ਮੇਰੇ ਤੇ ਫਿਰ ਤੋਂ ਗੰਭੀਰ ਦੋਸ਼ ਲਾ ਦਿੱਤੇ ਕਿ ਦੇ ਵਿੱਚ ਮੇਰਾ ਹੱਥ ਤੇ ਸਾਡੀ ਮਿਨਿਸਟਰੀ ਦਾ ਯਾ ਸਾੜੇ ਪ੍ਰਦਾਨ ਦਾ ਇਹਦਾ ਵੀ ਤੁਹਾਨੂੰ ਪਹਿਲਾਂ ਫੁਕਤਾ ਪ੍ਰੂਫ ਇਕੱਠਾ ਕਰਨਾ ਚਾਹੀਦਾ ਸੀ ਇਹਦੀ ਅੱਛੇ ਤਰੀਕੇ ਨਾਲ ਪੁਸ਼ਟੀ ਕਰਨੀ ਚਾਹੀਦੀ ਫਿਰ ਇਹ ਵੀਡੀਓ ਵਾਇਰਲ ਕਰਨੀ ਚਾਹੀਦੀ ਚਲੋ ਮੈਂ ਆਪਾਂ ਇਹ ਦੇਖਦੇ ਹਾਂ ਵੀਡੀਓ ਆ ਦੇਖੋ ਉਹ ਭੈਣ ਕੱਪੜਿਆਂ ਦੀ ਦੁਕਾਨ ਵਾਲੇ ਲੜਕੇ ਦੇ ਮੂੰਹ ਤੇ ਛਪੇੜਾ ਮਾਰਨ ਦੀ ਹੈ ਪਹਿਲਾਂ ਇੱਕ ਮਾਰੀ ਦੋ ਮਾਰੀ ਆ ਤੁਹਾਡੇ ਸਾਹਮਣੇ ਫਿਰ ਇਹਦੀ ਸ਼ਾਇਦ ਉਤੇ ਦੁਕਾਨ ਦੇ ਉੱਪਰ ਕੋਈ ਲੜਕੀ 크੍ਰਿਸਚਨ ਸੇਲਸ ਕਰ ਲੋਗੀ ਉਹ ਪੱਜ ਕੇ ਆਂਦੀ ਆ ਤੇ ਉਹਦੀ ਭੈਣ ਦੇ ਹੱਥ ਫੜ ਲੈਂਦੀ ਆ ਤੇ ਥੋੜੀ ਤਕੜੀ ਸੀ ਤੇ ਉਹਨੂੰ ਰੋਕ ਦਿੰਦੀ ਆ ਆ ਵੇਖੋ ਵੀਡੀਓ ਦੇ ਚ ਦੋ ਤਿੰਨ ਬੰਦੇ ਵੀ ਦੀ سپورਟ ਚ ਅੱਗੇ ਆ ਜਾਂਦੇ ਉਹਨੂੰ ਪਿੱਛੇ ਕਰਦੇ ਜਿਵੇਂ ਪਿੱਛੇ ਕਰਦੇ ਇੱਥੋਂ ਤੱਕ ਤੇ ਵੀਡੀਓ ਇਹਨਾਂ ਨੇ ਲਾਈ ਆ ਲੇਕਿਨ ਉਸ ਤੋਂ ਬਾਅਦ ਕੀ ਕਰਦੇ ਨੇ ਇੱਕ ਵੀਡੀਓ ਜਿਹੜੀ ਆ ਤੁਸੀਂ ਦੇਖੀ ਸਾਰਿਆਂ ਨੇ ਜਿੱਤੋਂ ਅੱਗ ਲੱਗੀ ਪਈ ਪੰਜਾਬ ਦੇ ਵਿੱਚ ਤੇ ਅਸੀਂ ਦੋਸ਼ੀ ਟਾਰੇ ਪਏ ਇਹਦੇ ਵਿੱਚ ਕੀ ਕਰ ਰਹੇ ਨੇ ਕੱਪੜੇ ਪਾਟੇ ਆ ਕੁਝ ਸੱਟਾ ਸੁੱਟਾਂ ਦੇ ਨਿਸ਼ਾਨ ਜੇ ਦਿਖਾਏ ਆ ਤੇ ਕਹਿ ਰਹੇ ਆ ਵੀ ਅਸੀਂ ਤੇ ਸੱਚ ਬੋਲਿਆ ਸੀ ਤੇ ਸਾਹੀਂ ਨਹੀਂ ਜਾਣਦੇ ਵੀ ਜਿਹੜੇ ਸਾਡੇ ਖਾਦ ਮੈਨੂੰ ਪਰਸਨਲੀ ਜੰਗ ਦਾ ਮੈਦਾਨ ਬਣਾ ਦੇਣਗੇ ਤੇ ਸਾਡੇ ਤੇ ਆ ਸਾਨੂੰ ਮਾਰਨ ਤੱਕ ਦਾ ਡਿਸਟਰੋਏ ਕਰਨ ਤੱਕ ਦਾ ਅਟੈਕ ਕਰਾ ਦੇਣਗੇ ਓਏ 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 ਭਾਈ ਮੈਂ ਮੈਂ ਪਲੀਜ਼ 크੍ਰਿਸਚੀਅਨਿਟੀ ਪ੍ਰਭੂ ਦੇ ਲੋਕੋ ਇਸ ਗੱਲ ਨੂੰ ਧਿਆਨ ਨਾਲ ਸੁਣੋ ਸਵਾਲ ਹੈ ਕਿ ਜੇ ਤੁਹਾਡੀ ਉਹ ਸੀਸੀ ਫੁਟੇਜ ਹੈਗੀ ਹੈ ਤੇ ਉਹਨਾਂ ਨੇ ਤੁਸੀਂ ਕਿਹਾ ਵੀ ਉਹਨਾਂ ਇੱਟਾਂ ਰੋੜੇ ਚਲਾਏ ਸਾਨੂੰ ਸੱਟਾਂ ਲਾਤੀਆਂ ਨੂੰ ਜਾਨੋਂ ਮਾਰਨ ਦੇ ਤੱਕ ਗਈ ਤੁਹਾਡੇ ਕੋ ਅਗਲਾ ਪਾਰਟ ਵੀ ਤੇ ਸੀਸੀਟੀਵੀ ਹੈਗਾ ਨਾ ਬਾਈ ਹੁਣ ਤੁਸੀਂ ਉਹਨੂੰ ਬਾਨੇ ਬਣਾਓ ਕੁਝ ਵੀ ਕਰੋ ਤੁਸੀਂ ਤੁਸੀਂ ਕੁਝ ਵੀ ਬਣਾ ਸਕਦੇ ਗਾ ਤੇ ਯਾਦ ਰੱਖਿਓ ਇਦਾਂ ਦੇ ਸੀਨ 'ਚ ਬੰਦਾ ਵੀਡੀਓ ਬੜੀ ਜਲਦੀ ਬਣਾਉਂਦਾ ਹੈ ਅਗਰ ਇੱਟਾ ਉੱਟਾ ਚੱਲਣੀਆਂ ਤੁਸੀਂ ਤੇ 2 ਮਿੰਟ ਚ ਪਹਿਲਾ ਵੀਡੀਓ ਬਣਾ ਲੈਣੀ ਸੀਸੀ ਫੂਟੇਜ ਟੀਵੀ ਜਾਂ ਕੋਈ ਵੀਡੀਓ ਹੈਗੀ ਦਿਖਾਓ ਜਿਹਦੇ ਚ ਤੁਹਾਨੂੰ ਮਾਰਦੀ ਨਜ਼ਰ ਆਉਣ ਉਸੇ ਡੇਟ ਦੇ ਵਿੱਚ ਠੀਕ ਹੈ ਲੇਕਿਨ ਯਾਦ ਰੱਖਿਓ ਐਦਾਂ ਦਾ ਕੋਈ ਵੀਡੀਓ ਤੁਸੀਂ ਵਾਇਰਲ ਨਹੀਂ ਕੀਤਾ ਤੁਹਾਨੂੰ ਕਰਨਾ ਚਾਹੀਦਾ ਅਗਲਾ ਪਾਰਟ ਦਿਖਾਉਣਾ ਚਾਹੀਦਾ ਪਰ ਤੁਸੀਂ ਦਿਖਾਇਆ ਨਹੀਂ ਤੁਸੀਂ ਲੋਕਾਂ ਦੇ ਸਾਹਮਣੇ ਸਾਨੂੰ ਬਦਨਾਮ ਕੀਤਾ ਔਰ ਆਪਣੇ ਆਪ ਨੂੰ ਸੱਚਾ ਸਾਬਤ ਕੀਤਾ ਫਿਰ ਤੁਸੀਂ ਸਾਨੂੰ ਇੱਕ ਗੰਬੀਰ ਦੋਸ਼ੀ ਠਰਾਇਆ ਸਮਾਜ ਦੇ ਸਾਹਮਣੇ ਜਿਹਦੇ ਵਿੱਚ ਮੈਂ ਅੱਜ ਵੀ ਕਹਿੰਨਾ ਕਿ ਮੈਂ ਖੁਦਾ ਦੇ ਸਾਹਮਣੇ ਮੈਂ ਬਿੱਕਸ ਹੋ ਰਿਹਾ ਮੈਨੂੰ ਇਹਦੇ ਬਾਰੇ ਨਥਿੰਗ ਕੋਈ ਜਾਣਕਾਰੀ ਨਹੀਂ ਕੋਣ ਹੈ ਔਰਤ ਕੀ ਨਹੀਂ ਆਉਦਾ ਕੈਰੈਕਟਰ ਕੀ ਖੁਦਾ ਜਾਣੀ ਉਹ ਜਾਣੇ ਤੁਹਾਡੇ ਪ੍ਰਧਾਨ ਜਾਣਣ ਸਾਡਾ ਪ੍ਰਧਾਨ ਜਾਣੀ ਠੀਕ ਹੈ ਲੇਕਿਨ ਇੱਕ ਵੀਡੀਓ ਹੋ ਰਹੀ ਇਹ ਵੀਡੀਓ ਆਪਾਂ ਦੇਖਦੇ ਆਂ ਇਹ ਆ ਦੇਖੋ ਜੀ ਸैम ਦੀ ਹੱਟੀ ਮੇਰੇ ਕੋਲੋਂ ਛਿੱਤਰ ਖਾ ਕੇ ਅੱਗੇ ਲੱਗ ਕੇ ਭੱਜ ਗਿਆ ਜੇ ਜੀ ਸैम ਦੀ ਹੱਟੀ ਸैम ਕ੍ਰਿਸਚਨ ਇਹ ਦੇਖੋ ਸैम ਦੀ ਹੱਟੀ ਇੱਕ ਲੇਡੀ ਕੋਲੋਂ ਛਿੱਤਰ ਖਾ ਕੇ ਅੱਗੇ ਲੱਗ ਕੇ ਭੱਜ ਗਿਆ ਹੈ ਕੋਈ ਨਹੀਂ ਇਹ ਬਾਜ਼ਾਰ ਜੇ ਇਹ ਕੁੜੀ ਜੇ ਜਿਹੜੀ ਅੱਗੇ ਲੱਗ ਕੇ ਖਲੋ ਗਈ ਏ ਹੁਣ ਕਿੱਥੇ ਗਿਆ ਬੋਲਦੀ ਨਹੀਂ ਭਈ ਅੱਗੇ ਦੇ ਬੜੀ ਲੱਕੇ ਆਹੀ ਮਾਰੋ ਨਾ ਇਹਨੂੰ ਮਾਰੋ ਨਾ ਮਾਰੋ ਨਾ ਮੂੰਹ ਨਾਲ ਗੱਲ ਕਰੋ ਮਾਰੋ ਨਾ ਮੂੰਹ ਨਾਲ ਗੱਲ ਕਰੋ ਹੁਣ ਕਿੱਥੇ ਲਕਾਇਆ ਈ ਉਹਨੂੰ ਹੁਣ ਕਿੱਥੇ ਲਕਾਇਆ ਈ ਉਹਨੂੰ ਆ ਵੀਡੀਓ ਦੇ ਵਿੱਚ ਦੇਖੋ ਇਹ ਉਹੀ ਔਰਤ ਆ ਤੇ ਇੱਥੇ ਆ ਜਿਹੜੀ ਲੜਕੀ ਜਾ ਰਹੀ ਆ ਇਹ ਉਹੀ ਆ ਜਿਹਨੇ ਹੱਥ ਰੁੱਕੇ ਤੇ ਇਹ ਉਹਨੂੰ ਕਹਿ ਰਹੀ ਕਿਥੇ ਗਿਆ ਤੇਰਾ ਉਹ ਸैम ਤੂੰ ਹੁਣ ਕਿੱਥੇ ਆ ਕਿਥੇ ਉਹਨੂੰ ਥੋੜਾ ਔਖਾ ਸੋਖਾ ਬੋਲਣ ਦੀ ਉਹ ਕਹਿ ਰਹੀ ਭੱਜ ਗਿਆ ਹੁਣ ਹੁਣ ਕੋ ਭੱਜਿਆ ਤੇ ਜੇ ਵੀ ਤੂੰ ਭੱਜ ਗਿਆਹੀਂ ਤੇ ਫਿਰ ਤੇਰੇ ਸੱਟਾ ਕਿੱਦਾਂ ਲੱਗ ਗਿਆ ਸਮਝ ਆਈ ਨਾ ਕਿ ਤੁਸੀਂ ਇਹ ਗਾਣੀ ਬਣਾ ਤੇ ਨਹੀਂ ਦਿੱਤੀ ਕਿ ਇਹ ਤੁਸੀਂ ਕਿਤੇ ਇਦਾਂ ਦਾ ਅਜੀਬ ਵਿਸ਼ਾ ਬਣਾ ਕੇ ਤੁਹਾਨੂੰ ਮਿਲੇਗਾ ਕਿ ਇਦਾਂ ਮੈਨੂੰ ਬਦਨਾਮ ਕਰਗੇ ਮੈਂ ਮੈਂ ਤੁਹਾਨੂੰ ਇੱਕ ਰਿਕਵੈਸਟ ਕਰਦਾ ਭਰਾਓ ਤੁਸੀਂ ਮੇਰੇ ਬੱਚਿਆਂ ਵਰਗੇ ਜੇ ਕਿਉਂਕਿ ਤੁਹਾਡੇ ਜਿਹੜੇ ਮੇਰੇ ਬੱਚੇ ਹੋਰੇ ਨਹੀਂ ਠੀਕ ਹੈ ਤੋ ਇਹ ਮੇਰੇ ਬੱਚਿਆਂ ਵਰਗੇ ਮੇਰੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ ਆ ਤੁਸੀਂ ਖਾਮ ਖਾਈ ਮੇਰਾ ਵਿਸ਼ਾ ਤੇ ਇੱਕ ਸੇਵਕ ਨਾਲ ਹੀ ਮੈਂ ਇੱਕ ਸਵਾਲ ਰੱਖਿਆ ਜਿੱਦਾਂ ਤੂੰ ਹੀ ਕਹਿੰਦੇ ਜੇ ਕਿ ਅਸੀਂ ਸੱਚ ਦੀ ਗੱਲ ਕੀਤੀ ਕੋਈ ਗਲਤ ਨਹੀਂ ਕੀਤੀ। ਜੇ ਤੂੰ ਹੀ ਕਹਿੰਦੇ ਤੇ ਤੁਹਾਡੇ ਪ੍ਰਧਾਨ ਨੇ ਜੋ ਕੀਤਾ ਤੁਹਾਡੀ ਸਟੇਟਮੈਂਟ ਤੂੰ ਹੀ ਤੇ ਕਿਆ ਉਹ ਗਲਤ ਹੈ ਮੈਂ ਹੀ ਉਹਦੇ ਨਾਲ ਸਹਿਮਤ ਨਹੀਂ ਆ ਡਾਕਟਰ ਜੀਸਸ ਟੀਵੀ ਵਾਲਾ ਕਹਿੰਦਾ ਜੋ ਨੇ ਕੀਤਾ ਉਹ ਗਲਤ ਹੈ। ਤੂੰ ਹੀ ਖੁਦ ਵੀ ਕਹਿੰਦੇ ਏ ਤੇ ਜੇ ਉਹਨਾਂ ਨੇ ਇਦਾਂ ਕੁਝ ਕੀਤਾ ਤੇ ਮੈਂ ਉਸ ਗੱਲ ਦੇ ਉੱਤੇ ਪੱਖ ਪੱਖ ਰੱਖਿਆ ਵੀ ਉਹ ਜੇ ਸਮਾਜ ਦੇ ਸਾਹਮਣੇ ਮੁੱਦਾ ਵੱਡਾ ਤੁਸੀਂ ਇਹਨੂੰ ਠੀਕ ਤਰੀਕੇ ਨਾਲ ਪਛਤਾਪ ਕਰ ਲੋ ਤੁਹਾਡੀ ਇੱਜ਼ਤ ਹੋਏਗੀ। ਤੇ ਮੈਂ ਕੋਈ ਵੀ ਬੁਰਾ ਨਹੀਂ ਕਿਹਾ ਪਰ ਮੈਂ 100000 10000 ਬੰਦਾ ਕੱਟਾ ਕਰ ਲਓ ਉਹਨੂੰ ਬਣਾ ਕੇ ਗੱਲ ਪੇਸ਼ ਕੀਤਾ ਗਿਆ ਉਹ ਵੱਖਰੀ ਗੱਲ ਆ ਲੇਕਿਨ ਉਸ ਤੋਂ ਬਾਅਦ ਕੀ ਕੀ ਸ਼ੁਰੂ ਹੋ ਗਿਆ ਨਾ ਕਿੱਦਾਂ ਕਿੱਦਾਂ ਮੈਨੂੰ ਖਿੱਚਿਆ ਗਿਆ ਲੇਕਿਨ ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹਨਾ ਬੱਚਿਓ ਦੋਨੋਂ ਲੜਕੀਆਂ ਨੂੰ ਤੁਸੀਂ ਇੱਕ ਕੰਮ ਕਰੋ ਅ ਵੈਸੇ ਤੇ ਮੈਨੂੰ ਨਾ ਥੋੜਾ ਥੋੜਾ ਪਤਾ ਲੱਗਾ ਕਿਉਂਕਿ ਕਈ ਲੋਕੀ ਕਹਿੰਦੇ ਇਕ ਕ੍ਰਿਸ਼ਨਿਆ ਭੈਣ ਉਹ ਭਰਾ ਉਹ ਪਤਾ ਲੱਗਾ ਮੈਨੂੰ ਉਹ ਤੇ ਅਨੇ ਜਤੀ ਕੋਈ ਕੋਈ ਹਿੰਦੂ ਧਰਮ ਦੇ ਵਿੱਚੋਂ ਭੈਣਿਆ ਕੋਈ ਇਹ ਤਾਂ ਥੋੜੀ ਥੋੜੀ ਉੜਦੀ ਗੱਲ ਆਈ ਜ਼ਿਆਦਾ ਨਹੀਂ ਮੈਨੂੰ ਪਤਾ ਥੋੜੀ ਜੀ ਸਾਡਾ ਇੱਕ ਮੈਂਬਰ ਕਹਿੰਦਾ ਮੈਨੂੰ ਉਹਨੇ ਕਿਹਾ ਮੈਂ ਉਹਦੇ ਤੋਂ ਅੱਗੇ ਕਹਿੰਦਾ ਉਹਨੂੰ ਇਦਾਂ ਗਿਆ ਉਹਨੂੰ ਕਿਸੇ ਇਦਾਂ ਕਰਕੇ ਥੋੜੀ ਉੜਦੀ ੜਦੀ ਗੱਲ ਆਈ ਕਿ ਉਹ ਪ੍ਰਭੂ ਚ ਨਹੀਂ ਆ ਭੈਣ ਠੀਕ ਹੈ ਸਵਾਲ ਹੈ ਹੁਣ ਮੈਂ ਤੁਹਾਨੂੰ ਕਹਿਣਾ ਚਾਹਨਾ ਮੈਂ ਤੁਹਾਡੇ ਨਾਲ ਖੜਾ ਹਾਂ ਮੈਂ ਤੁਹਾਨੂੰ ਲੀਗਲੀ ਬੰਦਿਆਂ ਵੱਲੋਂ ਪੈਸੇ ਵੱਲੋਂ ਹਰ ਤਰ੍ਹਾਂ ਦੀ ਸਪੋਰਟ ਕਰਦੇ ਆ ਆਪਾਂ ਨੂੰ ਭੈਣ ਨੂੰ ਲੱਭੀਏ ਤੇ ਇਹਦਾ ਅਸਲ ਦੋਸ਼ੀ ਫੜੀਏ ਜੇ ਅਸਲ ਦੋਸ਼ੀ ਮੈਂ ਜਾਂ ਸਾਡੀ ਮਿਨਿਸਟਰੀ ਦਾ ਕੋਈ ਨਿਕਲ ਜਾਂਦਾ ਤੇ ਆਪਾਂ ਸਜ਼ਾ ਭੁਗਤਣ ਲਈ ਤਿਆਰ ਆ ਛੇ ਸੰਧਾਤ ਪ੍ਰਧਾਨ ਇਹਦਾ ਦੋਸ਼ੀ ਨਿਕਲਦਾ ਤੇ ਮੈਂ ਆਉਣ ਦਾ ਕੈਮਰਾ ਇਹ ਕਿਨਾਂ ਮੈਂ ਤੁਹਾਡੇ ਨਾਲ ਹੂੰਗਾ ਬੰਦ ਹੀ ਕਾਰਵਾਈ ਆਪਾਂ ਪ੍ਰਧਾਨ ਤੇ ਕਰਾਂਗੇ ਤੇ ਆਪਾਂ ਮਿਨਿਸਟਰੀ ਚ ਆਊਟ ਕਰਾਂਗੇ ਸੱਚੀ ਸੱਚੀ ਮੈਂ ਗੱਲ ਕਹਿਨਾ ਅਗਰ ਤੁਸੀਂ ਇਹਨੂੰ ਪ੍ਰੂਫ ਕਰ ਦੋ ਕਿ ਸੱਚੀ ਇਹ ਬੰਦੇ ਨੇ ਅਟੈਕ ਰਾਇਆ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ ਲੇਕਿਨ ਭਾਈ ਜੀ ਤੁਸੀਂ ਫਿਰ ਤੋਂ ਮੈਨੂੰ ਦੋਸ਼ੀ ਠਰਾਤਾ ਬਿਨਾ ਪੁਸ਼ਟੀ ਕੀਤੇ ਬਿਨਾ ਕਿਸੇ ਤੱਥ ਪ੍ਰੂਫ ਦੇ ਆਧਾਰ ਤੇ ਕਿਸੇ ਸੇਵਕ ਨੂੰ ਬਦਨਾਮ ਕਰਨਾ ਕੀ ਆਤਮਿਕਤਾ ਮੈਂ ਤਾਂ ਇਹਦਾ ਦੇ ਇਦਾਂ ਦੀ ਕੋਈ ਸਵਾਲ ਤੁਹਾਡੀ ਮਿਨਿਸਟਰੀ ਦੇ ਉੱਤੇ ਨਹੀਂ ਚੱਕੇ ਮੈਂ ਤਾਂ ਨਹੀਂ ਕੋਈ ਪੜੀਆਂ ਗੱਲਾਂ ਨਹੀਂ ਕੀਤੀਆਂ ਗਈਆਂ ਮੈਂ ਇਦਾਂ ਦਾ ਕੋਈ ਬਦਨਾਮ ਨਹੀਂ ਕੀਤਾ ਮੈਂ ਲੌਜੀਕ ਚ ਗੱਲਾਂ ਰੱਖ ਰਿਹਾ ਤੇ ਹੁਣ ਵੀ ਮੈਂ ਮर्यादा ਚ ਰਹਿ ਕੇ ਬਾਈਬਲ ਦੇ ਵਚਨਾਂ ਦੇ ਅੰਦਰ ਰਹਿ ਕੇ ਗੱਲ ਕਰ ਰਿਹਾ ਇੱਕ ਲੜਕੇ ਨੂੰ ਮੈਂ ਦੇਖਿਆ ਤੁਹਾਡੀ ਜਾਣਨੇ ਤੁਹਾਡੇ ਇਸ ਵੀਡੀਓ ਤੋਂ ਬਾਅਦ ਲੋਕਾਂ ਦੀ ਮਾਨਸਿਕਤਾ ਕਿੰਨੀ ਗਿਰ ਗਈ ਅਸ਼ਾ ਤੋ ਹੀ ਕੀਤਾ ਕਿ ਤੁਸੀਂ ਦੋਵੇਂ ਰੋ ਰੋ ਕੇ ਇਹ ਕਹਿ ਰਹੇ ਜੇ ਅਸੀਂ ਤੇ ਸੱਚ ਬੋਲਿਆ ਤੇ ਫਿਰ ਇੱਕ ਗੀਤ ਦੇ ਥੋੜੇ ਜਿਹਾ ਬੋਲ ਬੋਲਦੇ ਜੇ ਕਿ ਉਹ ਗੀਤ ਯਾਦ ਆ ਗਿਆ ਕਿ ਮੈਂ ਜੰਗ ਦੇ ਮੈਦਾਨ ਵਿੱਚ ਸੇਵਾ ਦੇ ਮੈਦਾਨ ਵਿੱਚ ਆ ਤੇ ਜੇ ਮੈਂ ਵਾਪਸ ਨਾ ਆਇਆ ਤੇ ਲੜਾਈ ਨੂੰ ਜਾਰੀ ਰੱਖਿਓ ਉਹ ਭਰਾਵੋ ਤੁਸੀਂ ਕਿਹੜੀ ਕਿਹੜੀ ਜੰਗਾਂ ਤੁਹਾਡੀ ਜਿਹੜੀ ਰੱਬ ਦੀ ਕਿਹੜੀਆਂ ਤੁਸੀਂ ਰੂਹਾਂ ਬਚਾਉਂਦੇ ਕਿਹੜੇ ਤੁਸੀਂ ਪਾਸਟਰ ਜੇ ਕਿਹੜੇ ਤੁਸੀਂ ਇਲਾਕੇ ਦੇ ਵਿੱਚ ਜਾ ਕੇ ਜਿੱਥੇ ਬੜਾ ਪਰਸੀਕਿਊਸ਼ਨ ਹੋ ਤੇ ਪਰਮੇਸ਼ਰ ਦਾ ਬਚਨ ਦੇ ਰਹੇ ਜੇ ਤੇ ਉਹ ਲੋਕ ਤੁਹਾਡੇ ਤੇ ਪਥਰਾਓ ਕਰ ਰਹੇ ਆ ਤੇ ਤੁਸੀਂ ਆਪਣੇ ਲੋਕਾਂ ਨੂੰ ਸਾਇਤ ਕਰਨ ਦੇ ਵੀ ਇਹ جنگ ਜਾਰੀ ਰੱਖਿਓ ਇਹ ਰੂਹਾਂ ਨੂੰ ਬਚਾਉਣ ਦੀ ਜੰਗ ਉਹ ਭਾਈ ਮੁੱਦਾ ਕੀ ਆ ਦੇ ਬਣਾਈ ਕੀ ਜਾਨਾ ਕਿਹੜੇ ਗਾਣਿਆਂ ਨੂੰ ਕਿੱਥੇ ਫਿੱਟ ਕਰਦਾ ਵਜਦੂ ਸਵਾਲ ਇਹ ਆ ਕਿ ਇਹਦੇ ਨਾਲ ਬੜੀਆਂ ਭਾਵਨਾਵਾਂ ਨੂੰ ਠੇਸ ਲੱਗਦੀ ਪਈ ਆ ਤੁਹਾਡੇ ਕਾਰਨ ਬੇਕਸੂਰ ਬੰਦੇ ਦੋਸ਼ੀ ਠਹਿਰਨ ਦੇ ਇਹ ਇੱਕ ਖੁਦਾ ਦੇ ਦਾਸ ਤੇ ਦੋਸ਼ ਦੋਸ਼ ਲਾ ਲਾ ਕਿੰਨੇ ਗੰਦੇ ਕਮੈਂਟਸ ਮੈਨੂੰ ਲੋਕੀ ਕਰ ਰਹੇ ਨੇ ਉਦਕ ਕਾਰਨ ਤੂੰ ਹੀ ਬਣੇ ਜੇ ਕਿਉਂਕਿ ਉਹ ਦੋਸ਼ੀ ਮੇਰੇ ਤੇ ਦੋਸ਼ ਲਾਉਣ ਵਾਲੇ ਬਾਈਬਲ ਕਹਿੰਦਾ ਉਸੇ ਨਾਲ ਨਾਲ ਨਾਪਿਆ ਜਾਏਗਾ ਉਹ ਵਿਚਾਰੇ ਸ਼ਰਾਪੀ ਤੋਂ ਹੋਰੀ ਨੇ ਕਿਨੇ ਨੂੰ ਗੱਲ ਸਮਝ ਆ ਰਹੀ ਤੋ ਭਈ ਇਹ ਜਿਹੜਾ ਤੁਸੀਂ ਮੁੱਦਾ ਜਿਹਾ ਬਣਾਇਆ ਪਤਾ ਨਹੀਂ ਤੁਹਾਨੂੰ ਕਿੱਥੋਂ ਇਹ ਫੋਟੋ ਜਦੋਂ ਤੁਸੀਂ ਕਹਿੰਦੇ ਸਾਡੇ ਕੋਲ ਘੁੰਮਦੀ ਆਈ ਤੇ ਤੁਸੀਂ ਬਿਨਾਂ ਪੁਸ਼ਟੀ ਕਿਉਂ ਲਾਈ ਅਗਰ ਤੁਹਾਨੂੰ ਦਿੱਤੀ ਕਿਸੇ ਨੇ ਤੇ ਤੁਸੀਂ ਫਿਰ ਵੀ ਉਹਨੂੰ ਕਹਿਣਾ ਵੀ ਭਈ ਪ੍ਰੂਫ ਦੋ ਤੁਸੀਂ ਕੱਚੇ ਬੱਚੇ ਜੇ ਅਜੇ ਛੋਟੇ ਜੇ ਭਈ ਨਿਆਣੀ ਦੇ ਦੇ ਪੈਸੇ ਤੇ ਹੀ ਪੜੇ ਲਿਖੇ ਲੱਗਦੇ ਮੈਨੂੰ ਪਰ ਤਾਂ ਨੂੰ ਗਾਈਡ ਕੋਈ ਸਹੀ ਬੰਦਾ ਨਹੀਂ ਕਰ ਰਿਹਾ ਸੱਚੀ ਤੁਹਾਨੂੰ ਸਹੀ ਬੰਦਾ ਕੋਈ ਗਾਈਡ ਨਹੀਂ ਕਰ ਰਿਹਾ ਹੁਣ ਮੈਂ ਅਸਲੀ ਮੁੱਦੇ ਧਿਆਨ ਨਾਲ ਸੁਣੋ ਧਿਆਨ ਦੇ ਨਾਲ ਇਸ ਗੱਲ ਨੂੰ ਆ ਐਕਚੁਅਲੀ ਅ ਜਿਵੇਂ ਹੁਣ ਮੰਨ ਲਓ ਮੈਂ ਸੌਂ ਆਰ ਆਪਣੀ ਬ੍ਰਾਂਚ ਗਿਆ ਰਾਤ ਨੂੰ 2 ਵਜੇ ਤੱਕ ਸੇਵਾ ਕੀਤੀ 2 ਵਜੇ ਤੋਂ ਨਿਕਲਿਆ ਅਗਲੇ ਦਿਨ ਅਸੀਂ ਮਾਨਸਾ ਪਹੁੰਚੇ ਉੱਥੇ ਵੀ ਬਹੁਤ ਰੂਹਾਂ ਮਚਾਈਆਂ ਮੈਂ ਫੀਲਡ ਦਾ ਗੁਆਹ ਹਾਂ ਕਿਉਂਕਿ ਮੈਂ ਫੀਲਡ ਵਿੱਚ ਉਤਰਿਆ ਮੇਰੀ ਕਾਲਿੰਗ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਨਾ ਉੱਥੇ ਜਿਹੜਾ ਫੀਲਡ 'ਚ ਕੰਮ ਕੀਤਾ ਉੱਥੇ ਜ਼ਬਰਦਸਤ ਗਵਾਹੀਆਂ ਬਣੀਆਂ ਉਹਦੀ ਆਪਾਂ ਇੱਕ ਵੀਡੀਓ ਬਾਈ ਜਿਹਦੇ ਵਿੱਚ ਮੈਂ ਥੰਬਨੇਲ ਤੇ ਲਿਖਿਆ ਹੀ ਵੈਲਕਮ ਹੋਣਾ ਦਾ ਜਿਹੜੇ ਮੈਨੂੰ ਕਹਿੰਦੇ ਨੇ ਵਿਲੇ ਉਹਨਾਂ ਦੇ ਲਈ ਇੱਕ ਜਵਾਬ ਲੋਕਾਂ ਨੇ ਸੋਚਿਆ ਪਤਾਨੀ ਮੈਂ ਕੀ ਬੋਲਣਾ ਹੈ ਤੜਾ ਤੜ ਗਲਜ ਕਮੈਂਟਸ ਕਰ ਦਿੱਤੇ ਉਹਨਾਂ ਨੇ ਵੀਡੀਓਜ਼ ਦੇਖੀ ਨਹੀਂ ਤੁਸੀਂ ਵੀਡੀਓ ਨੂੰ ਜਰੂਰ ਦੇਖੋ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਆ ਕਿ ਪਰਮੇਸ਼ਵਰ ਨੇ ਜਿਹੜਾ ਮੈਨੂੰ ਚੁਣਿਆ ਹੈ ਠੀਕ ਹੈ 8 ਸਾਲਾਂ ਦੇ ਵਿੱਚ ਇੱਕ ਬਹੁਤ ਵੱਡੀ ਲੈਵਲ ਦੀ ਸੇਵਾ ਸਟਾਰਟ ਹੋ ਚੁੱਕੀ ਆ ਲੇਕਿਨ ਮੈਂ ਨਾ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਨਾ ਆ ਥੋੜੇ ਸਮੇਂ ਪਹਿਲੇ ਦਿੱਲੀ ਦੇ ਵਿੱਚ ਇੱਕ ਪਾਰਟੀ ਹੀ ਕਈ ਵਾਰੀ ਜਿੱਤੀ ਇੱਕ ਹੋਰ ਪਾਰਟੀ ਸੀ ਜਿਨੇ ਉਹਨਾਂ ਨੇ ਉਹਦੇ ਤੇ ਨਾ ਨੈਗੇਟਿਵ ਪ੍ਰਭਾਵ ਬਣਾਇਆ ਉਹਨੂੰ ਏਦਾਂ ਦਾ ਪੇਸ਼ ਕਰ ਦਿੱਤਾ ਕਿ ਉਹ ਬੰਦਾ ਗਲਤ ਹੈ ਤੇ ਉਹ ਪਾਰਟੀ ਹਾਰ ਗਈ ਲੇਕਿਨ ਉਹ ਪੋਲਿਟਿਕਲ ਵਿਸ਼ਾ ਆਓ ਪੋਲਿਟਿਕਲ ਵਿਸ਼ਾ ਇੱਥੇ ਆਪਾਂ ਆਤਮਿਕ ਲੋਗ ਆ ਤੁਹਾਡਾ ਔਰ ਮੇਰਾ ਮਕਸਦ ਇੱਕ ਆ ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਮੇਰੇ ਨਾਲ ਖੁਦਾ ਆ ਤੁਸੀਂ ਜੋ ਵੀ ਤੁਹਾਡਾ ਮੀਡੀਆ ਸੈੱਲ ਇਨੀ ਦਿਨੀ ਕਰ ਰਿਹਾ ਦੇਖਿਆ ਨਹੀਂ ਜਾ ਰਿਹਾ। ਓਹ ਇੱਕ ਵੀਡੀਓ ਤੇ ਨਾ ਮਸ਼ਾਨ ਕਿਸੇ ਵੀਡੀਓ ਵਿੱਚ ਅਪੋਸਟਲ ਜੀ ਅਪੋਸਟਲ ਦੀ ਗੱਲ ਕੀਤੀ। ਇੱਕ ਜਗ੍ਹਾ ਤੇ ਮੈਂ ਕਹਾਂਗਾ ਕਿਤੇ ਕਿਸੇ ਵੀਡੀਓ ਵਿੱਚ ਅਪ ਅਪੋਸਟਲ ਅੰਗਨੂਲਾ ਜੀ ਇਤਨਾ ਗੱਲ ਕੀਤੀ। ਉਹ ਉਹਨੂੰ ਕੱਟ ਕੇ ਆ 7-8 ਵਾਰੀ ਜੋੜਿਆ। ਅਪੋਸਟਲ ਜੀ ਅਪੋਸਟਲ ਦੀ ਅਪੋਸਟਲ ਅੰਗਨੂਲਾ ਇਹਦਾ 7-8 ਵਾਰੀ ਜੋੜ ਕੇ ਤੇ ਅੱਗੇ ਤੁਹਾਡੇ ਬੰਦੇ ਨੇ ਇਹ ਕਿਹਾ ਤੁਸੀਂ ਨਾ ਨਾਮ ਲਈ ਜਾਂਦੇ ਇਹਨਾਂ ਦਾ ਇਨੀ ਵਾਰੀ ਨਾਮ ਲਈ ਜਾਂਦੇ ਪ੍ਰਭੂ ਈਸ਼ੂ ਮਸੀਹ ਨਾਲੋ ਉਹ ਬਰਾਵੋ ਉਹ ਬਰਾਵੋ ਮੈਨੂੰ ਤੁਹਾਡੇ ਤੇ ਹਾਸਾ ਆ ਰਿਹਾ ਓਏ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਏ ਕੀ ਇਤਾਂ ਦਾ ਟਰੋਲ ਕਰਕੇ ਅਸ਼ਾ ਇਹ ਉਹ ਨੈਗੇਟਿਵ ਪ੍ਰਭਾਵ ਹੈ ਜਿਹੜਾ ਉਸ ਪਾਰਟੀ ਨੇ ਇੱਕ ਉਸ ਪਾਰਟੀ ਤੇ ਬਣਾਇਆ ਸੀ ਜਿਹੜੀ ਦਿੱਲੀ ਚ ਕਈ ਵਾਰੀ ਜਿੱਤੀ ਤੇ ਅੱਜ ਹਾਰ ਗਈ ਪਰ ਇੱਥੇ ਕਿਦਾਂ ਹਰਾ ਦੋਗੇ ਇੱਥੇ ਤੇ ਖੁਦਾ ਨੇ ਨਿਆਂ ਕਰਨਾ ਅਗਰ ਖੁਦਾ ਨੇ ਮੈਨੂੰ 8 ਸਾਲਾਂ ਚ ਇੰਨਾ ਵਧਾਇਆ ਅਗਰ ਮੈਂ ਸੱਚਾ ਹਾਂ ਅਗਰ ਮੈਂ ਝੂਠਾ ਹੋਇਆ ਤੇ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ ਕੁਝ ਵੀ ਨਹੀਂ ਅੱਗੇ ਜਾਣਾ ਅਗਰ ਮੈਂ ਸੱਚਾ ਹਾਂ ਤੇ ਹੋ ਸਕਦਾ ਪਰਮੇਸ਼ਵਰ ਮੇਰੇ ਕੋਲੋਂ ਤੁਹਾਡੀ ਮਿਨਿਸਟਰੀ ਦੇ ਬਰਾਬਰ ਜਾਂ ਇਸ ਤੋਂ ਵੀ ਵੱਡੀ ਸੇਵਾ ਕਰਾਏ ਕਿਉਂਕਿ ਉਹ ਕਰਾ ਸਕਦਾ ਕਿਉਂਕਿ ਉਹ ਬਾਈਬਲ ਦੇ ਅੰਦਰ ਅਨਪੜ ਮਛਲੀਆਂ ਫੜਨ ਵਾਲਿਆਂ ਤੋਂ ਐਜੂਕੇਟਿਡ ਫਰੀਸੀਆਂ ਯਾਜ਼ਕਾਂ ਨੂੰ हिला सकता तो परमेश्वर अच्छा मेरे द्वारा भी करा सकता है अगर मैं सच्चा है। पर इत गल हो रही है ये जोड़े लोग बेचारे ने पी प्रसेंट ने जोड़े मेरे खिलाफ ने ताे वो सौ प्रसेंट लोगों पी प्रसेंट मेरे खिलाफ़ हो गए हैं जिन्हें मानसिकता गिर चुकी है पचहत्तर प्रसेंट अच्छे लोग ने जोड़े सारा कुछ समझ रहे हैं और फील कर रहे सारा कुछ ठीक नहीं हो रहा शाबाश पचहत्तर प्रसेंट लोगों ਤੁਸੀਂ ਸਹੀ ਕਰ ਰਹੇ ਜੇ ਇਹਨਾਂ ਵਾਂਗੂ ਤੁਸੀਂ ਮਾਨਸਿਕਤਾ ਵਿੱਚ ਨਹੀਂ ਗਿਰੇ ਲੇਕਿਨ ਇਹ ਉਹ ਹਾਲ ਹੋ ਗਿਆ ਐ ਇੱਥੇ ਇੱਕ ਸੁਨਿਆਰਾ ਸੀ ਇਹ ਛੋਟੇ ਛੋਟੇ ਮੰਦਰ ਬਣਾਉਂਦਾ ਸੀ ਇੱਕ ਦੇਵੀ ਦੇ ਬਾਰੇ ਲਿਖਿਆ ਇਹਨੇ ਇੱਕ ਮੁੱਦਾ ਚੁੱਕਿਆ ਕਿ ਪਾਲਸ ਨੇ ਸਾਡੀ ਦੇਵੀ ਨੂੰ ਰੱਦਿਆ ਤੇ ਇਸ ਜਗ੍ਹਾ ਨੇ ਬਹੁਤ ਸਾਰੇ ਉਸ ਤਰ੍ਹਾਂ ਦੇ ਹੋਰ ਕਾਰੀਗਰ ਇਕੱਠੇ ਕੀਤੇ ਜਿਹੜੇ ਇਦਾਂ ਦੇ ਮੰਦਰ ਬਣਾਉਂਦੇ ਸੀ ਤੋਂ ਨੇ ਕਿਹਾ ਵੀ ਆਪਣੀ ਤੇ ਕਮਾਈ ਦਾ ਸਾਧਨ ਜਾਂਦਾ ਰਹਿਣਾ ਤੇ ਉਹਨੇ ਮੁੱਦਾ ਚੁੱਕਿਆ ਤੇ ਪੌਲਸ ਦੇ ਸਾਥੀਆਂ ਨੂੰ ਫੜ ਕੇ ਹਾਕਮਾਂ ਦੇ ਸਾਹਮਣੇ ਲੈ ਗਏ ਤੇ ਉੱਥੇ ਉਹਨਾਂ ਉਹਨਾਂ ਦੇ ਲਈ ਇਹ ਇਹ ਲਿਖਿਆ ਆਪਾਂ ਥੋੜਾ ਸਾ ਪੜਦੇ ਹਾਂ 19 ਚ ਪ੍ਰੇਰਿਤ 19 ਦੇ ਆਏ 28 ਚ ਲਿਖਿਆ ਹੈ ਇਹ ਸੁਣ ਕੇ ਕਰੋਸ ਸੇ ਬਰ ਗਏ ਔਰ ਚਲਾ ਚਲਾ ਕੇ ਕਹਿਣੇ ਲਗੇ ਅਫੀਸੀਓ ਕੀ ਅਰਤਮਿਸ ਮਹਾਨ ਦੇਵੀ ਦਾ ਨਾਮ ਔਰ ਸਾਰੇ ਨਗਰ ਮੇ ਬੜਾ ਕੁਲਾਹਲ ਮਚ ਗਿਆ ਔਰ ਲੋਗੋ ਨੇ ਮੱਕੀ ਦੁਨੀਆ ਵਾਸੀ गुएस और अर्थ अर्थखुर्स को तो पॉलस के संगी जात्री थे या जा उसके साथी थे पकड़ लिया और एक साथ रंगशाला में दौड़ गए जब पॉलस ने लोगों के पास भीतर जाना चाहा तो चेलों ने उसे जाने ना दिया आसिया के हाकमों में से भी उसके कई मित्रों ने उसके पास कलाए भेजा कि विनती की के रंगशाला में जाकर जोखिम ना उठाना वहाँ कोई खुश चलाता था और कोई खुश चला रहा था और सभा में बड़ी गड़बड़ी हो गई थी और बहुत सारे लोग तो ये भी नहीं जानते थे कि हम किस लिए इकट्ठा हुए ये वही वचन है आप लोगों के लिए कितने लोग मानसिकता गिर गई है उनको ये नहीं पता कि मैंने ख़ुदा के दास को इतना भी कुछ बुरा नहीं कहा मैंने एक वचन से बात रखी है उन्होंने वचन से बात की बड़े जब कोई वचन से बात करते अगुए तो छोटे बच्चे आकर और आपकी मिनिस्ट्री के सेवक ने अभी तक लोगों को मना नहीं किया एक भी बार नहीं कहा कि आप जो कर रहे हो आपका नुकसान हो जाएगा करो मेरा क्या जाता मैं तो हार्ट हूँ इसलिए नहीं कि मेरी बदनामी हो रही है इसलिए नहीं कि शायद मुझे मेरी मिनिस्ट्री को कोई आगे पीछे कर देगा मेरे साथ तो खुदा है इसलिए लोग कर खा रहे हैं आने जाती हूँ मैं अब बदनामी हो रही मैंने जो शुरू किया था वो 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 ऐसा नहीं था जो बना दिया गया है वो एक लॉजिक था एक सवाल रखा गया था उसका जवाब देते डेट्स चाय चाहे इकट्ठे कर लेना बंदे और वीडियो इंटरनेट पर पढ़ी है हम उसका न्याय कर लेंगे लेकिन जब अब अब जो बनाया जा रहा है ये मसीहत की बदनामी है ये सब कुछ गलत हो रहा है लेकिन मैं चाहता हूँ कि ऐसा ना हो क्योंकि आपका काम मेरा काम एक है हमने रूहों को बचाना है हम अगर आपस में अब लड़ भी रहे तो इसका फ़ायदा तो कोई होना नहीं है शैतान को तगड़ा मौका मिला है अगर पूरी दुनिया में ये स्टेट से पूरी दुनिया हिली पड़ी थी तो ऐसा ना कि इसी स्टेट से लोग फिर से ठोकर खा जाएं। तो कुछ लोग तो ये बात देख रहे हैं सुन रहे हैं, लेकिन इस पर कुछ ज़्यादा ध्यान नहीं दे रहे लेकिन मुझे तो आत्मा ने अगवाई की है इसीलिए मैं ऐसी बातें कर रहा हूँ लेकिन इनके लोग कहते कहते होंगे आपने शुरू किया था नहीं मैंने नहीं शुरू किया था भाई शुरू आपने किया था शुरू आपके प्रधान ने किया था उसने पाप किया था और फिर माना नहीं उसके बाद लोगों ने बहुत मुद्दा उठाया उनमें से मैं भी एक बंदा था लेकिन मुझे समझ नहीं आई कि सबके मुद्दों को छोड़ कर मुझे क्यों पकड़ लिया आप लोगों ने एक अकेले की तरफ ही सारा ध्यान दे दिया मेरे साथ परमेश्वर है बहुत मीडिया पावरफुल हमारे पास नहीं है और ना ही हमारे पास ऐसे बुला रहे हैं इसलिए मुझे खुद ही ज़्यादा आप खुद बात करनी पड़ेगी और अले दोष मेरे पर है तो मुझे वीडियो बनानी पड़ेगी सो इन सारी बातों के बाद मैं आपसे फिर से इन दो लड़कों से बात करना चाहता हूँ आप मेरे पास आओ मैं आपके साथ हूँ जो दोष आपने लगाया है बिना पुष्टि बिना प्रूफ मैं आपके साथ खड़ा हो जो भी उसमें दोषी निकलेंगे जो बंदी कार्रवाई है जो सजा होगी आपके साथ खड़ा हो जाऊंगा मैं आपके साथ मिलकर हम उनको सजा देंगे क्या भाइयों आप आओगे प्लीज़ मेरे पास मैं चाहता हूं आप आओ मैं आपके साथ इस मुद्दे पर खड़ा हूँ क्योंकि जो जो आपने वीडियो बनाकर लोगों के दिमाग को उल्टा पुल्टा कर दिया है ये सही बिल्कुल नहीं है क्योंकि मैंने ना एक वीडियो देखी एक लड़का ना वो पता नहीं कौन सा पास्टर है शायद आपके प्रति वीडियो बना रहा था आपको कई बातों से वो कह रहा था इस वीडियो के बाद वो कह रहा था मैं निंदा करता हूँ जिसने भी ये करवाया है अगर किसी मिनिस्ट्री ने करवाया है जिस किसी ने कराया है जो कोई भी बिलीवर्स हैं उसके दिमाग में था ये बिलीवर है बिलीवर्स लोग वहाँ गए भाई मैंने कहा वो हमें उड़ती-उड़ती खबर मिली है कि वो अन्य जाति है अगर है या नहीं है कोई भी है आप आओ हम इसकी पुष्टि करेंगे आजकल YouTube पर बैठकर कर किसी भी बात को बिना प्रूफ बिना सबूत ये जो बोल रहे ना सारे ये बहुत बुरा है बिल्कुल भी सही नहीं है तो लास्ट में मैं आपको बताना चाहता हूँ कि परमेश्वर आपको बरकत दे मुझे इन बातों से दुख है जो हो रहा है मर्जी आपकी है आपने चालू रखना रखो जब परमेश्वर में अगवाई करेगा हम भी वीडियो बनाएंगे लेकिन हम ऐसा कुछ नहीं करेंगे जो आप कर रहे हो एक इनका चैनल है अंकुर पापा के नाम पर वहाँ देखना क्या लड़ाई लगा कर रखी मेरे मेरे प्रति करो बच्चों करो जो आपके मन में आता करो लेकिन याद रखना जो तुम कर रहे हो इससे तुम्हारी उन्नति बिल्कुल नहीं हो रही सच्ची तो मैंने तो अपने लोगों को बढ़ा कर रखा है प्रभु मैं इसमें डाला नहीं इतना हमारे कुछ लोगों ने बीच में मैंने डांटा भी कई लोगों को डाल रहे थे जब जब मेरे सामने मैटर आ रहा है मैं रोक रहा हूँ लोगों को मैंने कहा आपका मुद्दा नहीं है ये स्पिरिचुअल अगुओं का मुद्दा आप अपनी उन्नति करो बढ़ो लेकिन मेरे पास ऐसा मन है अब इसका न्याय खुदा करेगा फिर से मैं लड़कों को कहना चाहता हूँ कि भाई जो मुद्दा आपने उठाया है मैं फिर से कहता हूँ मैं आपके साथ हूँ जितना खर्चा लगेगा लगाऊंगा हम इसको ढूँढे के वो कैसे हुआ आपके ऊपर अटैक किसने करवाया तो आपको इनवाइट करता हूँ आप आ सकते हो और बाकी जो इस वीडियो को देख रहे हैं ज़्यादा से ज़्यादा शेयर करो ताकि जो लोग हैं वो इस वीडियो के बाद सही मन बढ़ाए ना कि ये लड़ाई झगड़े को और बढ़ाए गॉड ब्लेस यू परमेश्वर आपको बरकत दे चुका एम एन एम एन